ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ। ਇਹ ਗਾਣਾ ਬੱਬੂ ਮਾਨ ਦਾ ਗਾਇਆ ਗਾਣਾ ਅੱਜ ਕਿਸਾਨਾਂ ਦੇ ਉੱਪਰ ਬਿਲਕੁਲ ਸੱਚ ਹੋ ਰਿਹਾ ਆ। ਬਹੁਤੇ ਏਰੀਏ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਆ, ਹੜ੍ਹਾਂ ਦੇ ਨਾਲ ਤਬਾਹ ਹੋ ਗਈਆਂ ਆ, ਤੇ ਬਹੁਤੇ ਏਰੀਏ ਦੇ ਵਿੱਚ ਜੇ ਝੋਨਿਆਂ ਦੀ ਗੱਲ ਕਰੀਏ ਤੇ ਬਹੁਤੇ ਬੀਜਾਂ ਦੇ ਵਿੱਚ ਆਹ ਬੌਨੇ ਬੂਟੇ ਦੀ ਸਮੱਸਿਆ ਆ। ਇਹਨੇ ਵੀ ਇੱਕ ਹਿਸਾਬ ਨਾਲ ਕਿਸਾਨਾਂ ਨੂੰ ਥੱਲੇ ਲਾਇਆ ਆ। ਆਹ ਝੋਨਾ ਅੱਜ ਨਸਾਰੇ ਤੇ ਆ ਗਿਆ ਆ। ਇੱਕ ਦੋ ਜਾੜੇ ਜਿਹੜੇ ਖੜੇ ਆ, ਉਹ ਨਸਾਰੇ ਤੇ ਆ, ਬਾਕੀ ਜਾੜੇ ਤਾਂ ਗਿੱਠ ਗਿੱਠ ਤੋਂ ਵੀ ਵਧੇ ਹੀ ਨਹੀਂ ਹੈਗੇ। ਇਹ ਸਮੱਸਿਆ ਦਾ ਨਾ ਕੋਈ ਹਲੇ ਤੱਕ ਹੱਲ ਹੋਇਆ, ਅੱਗੇ ਵੀ ਥੋੜੇ ਸਾਲ ਪਹਿਲਾਂ ਹੋਈ ਸੀਗੀ। ਇਹਦੀ ਜੜ ਦੇ ਵਿੱਚ ਦੇਖ ਲਓ, ਝੋਨੇ ਦੇ ਕੋਈ ਜਾਨ ਨਹੀਂ ਹੈਗੀ। ਇਹਨੂੰ ਮਾੜਾ ਜਿਹਾ ਪੱਟੋ, ਝੱਟ ਦੇਣੀ ਬੂਟਾ ਪੱਟ ਹੋ ਜਾਂਦਾ, ਕਿਉਂਕਿ ਬੂਟੇ ਦੀ ਜੜ੍ਹਾਂ ਡੂੰਘੀਆਂ ਗਈਆਂ ਨਹੀਂ ਹੈਗੀਆਂ, ਬੂਟੇ ਦੀਆਂ ਜੜ੍ਹਾਂ ਉੱਚੀਆਂ ਉੱਚੀਆਂ ਹੀ ਪਈਆਂ ਆ। ਇਹ ਜਿਹੜਾ ਜਿੱਦਾਂ ਦੀ ਵੀ ਬਿਮਾਰੀ ਆ, ਇਹਦੇ ਬਾਰੇ ਜਿਹੜੇ ਸਾਡੇ ਖੇਤੀ ਵਿਗਿਆਨੀ ਆ, ਉਹਨਾਂ ਨੂੰ ਕੁਛ ਕਰਨਾ ਚਾਹੀਦਾ ਆ, ਕਿਉਂਕਿ ਇਸ ਤਰ੍ਹਾਂ ਮਤਲਬ ਕਿਸਾਨ ਕਦਾਂ ਛੇ ਮਹੀਨੇ ਮਿਹਨਤ ਕਰਦਾ ਆ, ਹੁਣ ਜਦ ਇਹਨਾਂ ਨੂੰ ਛਿੱਟਾ ਹੀ ਨਹੀਂ ਨਿਕਲਿਆ ਤੇ ਇਹਦੇ ਵਿੱਚੋਂ ਝਾੜ ਕੀ ਨਿਕਲਣਾ? ਤੇ ਉਹ ਫਿਰ ਕਿਸਾਨ ਦੇ ਉੱਪਰ ਇਹਦਾ ਬਹੁਤ ਮਾੜਾ ਇਫੈਕਟ ਪੈਣਾ ਆ।